ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਰਾਂ Bhai Gurdas Ji, Vaar 30ਵੀਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਸੱਚਾ ਪਾਤਸ਼ਾਹ, ਗੁਰਮੁਖ ਸੱਚਾ ਪੰਥ ਸੁਹੇਲਾ। ਮਨਮੁਖ ਕਰਮ ਕਮਾਵੰਦੇ, ਦੁਰਮਤ ਦੂਜਾ ਭਉ ਦੁਹੇਲਾ। ਗੁਰਮੁਖ ਸੁਖ ਫਲ ਸਾਧ ਸੰਗ, ਭਾਏ ਭਗਤ ਕਰ ਗੁਰਮੁਖ ਮੇਲਾ। ਕੂੜ ਕੁਸਤ ਅਸਾਧ ਸੰਗ, ਮਨਮੁਖ ਦੁਖ ਫਲ ਹੈ ਵਿਹੁ ਵੇਲਾ। ਗੁਰਮੁਖ ਆਪ ਗਵਾਵਣਾ, ਪੈਰੀ ਪਾਉਣਾ ਨੇਹੁ ਨਿਵੇਲਾ। ਮਨਮੁਖ ਆਪ ਗਵਾਵਣਾ, ਗੁਰਮਤਿ ਗੁਰ ਤੇ ਉੱਕੜ ਚੇਲਾ। ਕੂੜ ਸੱਚ ਸੀ ਬੱਕਰ ਖੇਲਾ। ਗੁਰਮੁਖ ਸੁਖ ਫਲ ਸੱਚ ਹੈ, ਮਨਮੁਖ ਦੁਖ ਫਲ ਕੂੜ ਕੁੜਾਵਾ। ਗੁਰਮੁਖ ਸੱਚ ਸੰਤੋਖ ਰੁਖ, ਦੁਰਮਤਿ ਦੂਜਾ ਭਉ ਪਛਾਵਾ। ਗੁਰਮੁਖ ਸੱਚ ਅਡੋਲ ਹੈ, ਮਨਮੁਖ ਫੇਰ ਫਿਰੰਦੀ ਛਾਵਾਂ। ਗੁਰਮੁਖ ਕੋਇਲ ਅੰਬ ਵਣ, ਮਨਮੁਖ ਵਣ ਵਣ ਹੰਢਣ ਕਾਵਾਂ। ਸਾਧ ਸੰਗਤ ਸੱਚ ਬਾਗ ਹੈ, ਸ਼ਬਦ ਸੁਰਤ ਗੁਰਮੰਤ ਸਚਾਵਾਂ। ਵਿਹੁ ਵਣ ਵਲ ਅਸਾਧ ਸੰਗ, ਬਹੁਤ ਸਿਆਣਪ ਨਿਗੋ ਸਾਵਾਂ। ਜਿਉ ਕਰ ਜਿਉ ਕਰ ਵੇਸਵਾ ਵੰਸ ਨਿਨਾਵਾਂ। ਗੁਰਮੁਖ ਹੋਏ ਵਿਆਹੀਐ, ਦੁਹੀ ਵਲੀ ਮਿਲ ਮੰਗਲ ਚਾਰਾ। ਦੁਹ ਮਿਲ ਜੰਮੈ ਜਾਣੀਐ, ਪਿਤਾ ਜਾਤ ਪਰਵਾਰ ਸਦਾਰਾ। ਜੰਮਦਿਆਂ ਰਣ ਝੁੰਝਣਾ, ਵੰਸ ਵਧਾਈ ਰੁਣ ਚੁਣਕਾਰਾ। ਨਾਨਕ ਦਾਦਕ ਸੋਹਿਲੇ, ਵਿਰਤੇ ਸਰ ਬਹੁ ਦਾਨ ਦਤਾਰਾ। ਬਹੁ ਮਿਤੀ ਹੋਏ ਵੇਸਵਾ, ਨਾ ਪਿਓ ਨਾਉ ਨਿਨਾਉ ਪੁਕਾਰਾ। ਗੁਰਮੁਖ ਵੰਸੀ ਪਰਮਹੰਸ, ਮਨਮੁਖ ਠੱਗ ਬਗਵੰਸ ਹਤਿਆਰਾ। ਸੱਚ ਸਚਿਆਰ ਕੂੜੋਂ ਕੁੜਿਆਰਾ।
ਮਾਨ ਸਰੋਵਰ ਸਾਧ ਸੰਗ, ਮਾਣਕ ਮੋਤੀ ਰਤਨ ਅਮੋਲਾ। ਗੁਰਮੁਖ ਬੰਸੀ ਪਰਮਹੰਸ, ਸ਼ਬਦ ਸੁਰਤ ਗੁਰਮਤਿ ਅਡੋਲਾ। ਖੀਰੋ ਨੀਰ ਨਿਕਾਲਦੇ, ਗੁਰਮੁਖ ਗਿਆਨ ਧਿਆਨ ਨਿਰੋਲਾ। ਗੁਰਮੁਖ ਸੱਚ ਸਲਾਹੀਐ, ਤੋਲ ਨ ਤੋਲਣ ਹਾਰ ਅਤੋਲਾ। ਮਨਮੁਖ ਬਗਲ ਸਮਾਦ ਹੈ, ਕੋਟ ਕੋਟ ਜੀਆਂ ਖਾਏ ਅਮੋਲਾ। ਹੋਏ ਲਖਾਉ ਟਿਕਾਏ ਜਾਏ, ਛੱਪੜ ਉਹ ਪੜੇ ਮੋਹ ਚੋਲਾ। ਸੱਚ ਸਾਉ ਕੂੜ ਗੈਲਾ ਗੋਲਾ। ਗੁਰਮੁਖ ਸੱਚ ਸੁਲੱਖਣਾ, ਸਭ ਸੁਲੱਖਣ ਸੱਚ ਸੁਹਾਵਾ। ਮਨਮੁਖ ਕੂੜ ਕੁਲੱਖਣਾ, ਸਭ ਕੁਲੱਖਣ ਕੂੜ ਕੁਦਾਵਾ। ਸੱਚ ਸੋਇਨਾ ਕੂੜ ਕੱਚ ਹੈ, ਕੱਚ ਨ ਕੰਚਨ ਮੁੱਲ ਮੁਲਾਵਾ। ਸੱਚ ਭਾਰਾ ਕੂੜ ਹੌਲੜਾ, ਪਵੇ ਨਾ ਰਤਕ ਰਤਨ ਭੁਲਾਵਾ। ਸੱਚ ਹੀਰਾ ਕੂੜ ਫਟਕ ਹੈ, ਜੜੇ ਜੜਾਵ ਨ ਜੁੜੇ ਜੁੜਾਵਾ। ਸੱਚ ਦਾਤਾ ਕੂੜ ਮੰਗਤਾ, ਦਿਉ ਰਾਤੀ ਚੋਰ ਸ਼ਾਹ ਮਿਲਾਵਾ। ਸੱਚ ਸਾਬਤ ਕੂੜ ਫਿਰਦਾ ਫਾਵਾ। ਗੁਰਮੁਖ ਸੱਚ ਸੁਰੰਗ ਹੈ, ਮੂਲ ਮਜੀਠ ਨ ਟਲੇ ਟਲੰਦਾ। ਮਨਮੁਖ ਕੂੜ ਕੁਰੰਗ ਹੈ, ਫੁੱਲ ਕੁਸੰਬੈ ਥਿਰ ਨਾ ਰਹੰਦਾ। ਥੋਮ ਕਥੂਰੀ ਵਾਸ ਲੈ, ਨੱਕ ਮਰੋੜੈ ਮਨ ਭਵੰਦਾ। ਕੂੜ ਸੱਚ ਅਕ ਅੰਬ ਫਲ, ਕੌੜਾ ਮਿੱਠਾ ਸੋ ਲਹੰਦਾ। ਸ਼ਾਹ ਚੋਰ ਸੱਚ ਕੂੜ ਹੈ, ਸ਼ਾਹ ਸਵੈ ਚੋਰ ਫਿਰੇ ਭਵੰਦਾ। ਸ਼ਾਹ ਫੜੈ ਉਠ ਚੋਰ ਨੂੰ, ਤਿਸ ਨੁਕਸਾਨ ਦੀਬਾਣ ਕਰੰਦਾ। ਸੱਚ ਕੂੜੇ ਲੈ ਨਿਹਣ ਬਹੰਦਾ। ਸੱਚ ਸੋਹੈ ਸਿਰ ਪੱਗ ਜਿਉ, ਕੋਝਾ ਕੂੜ ਕੁਥਾਏ ਕਛੋਟਾ। ਸੱਚ ਸਤਾਣਾ ਸਾਰਦੂਲ, ਕੂੜ ਜਿਵੈ ਹੀਣਾ ਹਰ ਨੋਟਾ। ਲਾਹਾ ਸੱਚ ਵਣਜੀਐ, ਕੂੜ ਕੇ ਵਣਜੋ ਆਵੈ ਤੋਟਾ। ਸੱਚਾ ਖਰਾ ਸ਼ਬਾਸ਼ ਹੈ, ਕੂੜ ਨ ਚੱਲੈ ਦਮੜਾ ਖੋਟਾ। ਤਾਰੇ ਲੱਖ ਅਮਾਵਸੇ, ਘੇਰ ਅਨੇਰ ਚਨਾਇਣ ਹੋਟਾ। ਸੂਰਜ ਇੱਕ ਚੜੰਦਿਆ, ਹੋਏ ਅੱਠ ਖੰਡ ਪਵੈ ਫਲ ਫੋਟਾ। ਕੂੜ ਸੱਚ ਜਿਉ ਵਟ ਕੜੋਟਾ।
ਸੋਹਣੇ ਸਮਰਤਖ ਜਿਉ ਕੂੜ ਸੱਚ ਵਰਤੈ ਵਰਤਾਰਾ। ਹਰ ਚੰਦੌਰੀ ਨਗਰ ਵਾਂਗ ਕੂੜ ਸੱਚ ਪ੍ਰਗਟ ਪਹਾਰਾ। ਨਦੀ ਪਛਾਵਾਂ ਮਾਨਸਾ ਸਿਰ ਤਲਵਾਇਆ ਅੰਬਰ ਤਾਰਾ। ਧੂਅਰ ਧੰਧੂਕਾਰ ਹੋਏ ਤੁਲ ਨ ਘਣਹਰ ਵਰਸਣ ਹਾਰਾ। ਸਉ ਨ ਸਿਮਰਨ ਸੰਗ ਕਰੈ ਦੀਪਕ ਬਾਝ ਨ ਮਿਟੈ ਅੰਧਾਰਾ। ਲੜੇ ਨ ਕਾਗਲ ਲਿਖਿਆ ਚਿਤ ਚਿਤੇਰੇ ਸੈ ਹਥਿਆਰਾ। ਸੱਚ ਕੂੜ ਕਰਤੂਤ ਵਿਚਾਰਾ। ਸੱਚ ਸਮਾਇਣ ਦੁੱਧ ਵਿੱਚ ਕੂੜ ਵਿਗਾੜ ਕਾਂਜੀ ਦੀ ਚੁਖੈ। ਸੱਚ ਭੋਜਨ ਮੂੰਹ ਖਾਵਣਾ ਇਕ ਦਾਣਾ ਨਕੈ ਵਲ ਦੁਖੈ। ਫਲੋਂ ਰੁੱਖ ਰੁੱਖੋਂ ਸੋ ਫਲ ਅੰਤ ਕਾਲ ਖਉ ਲਾਖੋ ਰੁਖੈ। ਸੋ ਵਰਿਆ ਅਗ ਰੁੱਖ ਵਿੱਚ ਭਸਮ ਕਰੈ ਅਗ ਬਿੰਦਕ ਤੁਖੈ। ਸੱਚ ਦਾਰੂ ਕੂੜ ਰੋਗ ਹੈ ਵਿਣ ਗੁਰ ਵੈਦ ਵੇਦਨ ਮਨ ਮੁਖੈ। ਸੱਚ ਸਥੋਈ ਕੂੜ ਠੱਗ ਲੱਗੈ ਦੁਖ ਨ ਗੁਰਮੁਖ ਸੁਖੈ। ਕੂੜ ਪਚੈ ਸੱਚੈ ਦੀ ਭੁਖੈ। ਕੂੜ ਕਪਟ ਹਥਿਆਰ ਜਿਉ ਸੱਚ ਰਖਵਾਲਾ ਸਿਲਹ ਸੰਜੋਆ। ਕੂੜ ਵੈਰੀ ਨਿਤ ਜੋਹਦਾ ਸੱਚ ਸੁਮਤ ਹਮਾਇਤ ਹੁਆ। ਸੂਰਵੀਰ ਵਰਿਆਮ ਸੱਚ ਕੂੜ ਕੜਾਵਾ ਕਰਦਾ ਢੋਆ। ਨਿਹਚਲ ਸੱਚ ਸਥਾਏ ਹੈ ਲਰਜੈ ਕੂੜ ਕੁਥਾਏ ਖੜੋਆ। ਸੱਚ ਫੜ ਕੂੜ ਪਛਾੜਿਆ ਚਾਰ ਚੱਕ ਵੇਖਨ ਤ੍ਰੈ ਲੋਆ। ਕੂੜ ਕਪਟ ਰੋਗੀ ਸਦਾ ਸੱਚ ਸਦ ਹੀ ਨਵਾਂ ਨਰੋਆ। ਸੱਚ ਸੱਚਾ ਕੂੜ ਕੂੜ ਵਿਖੋਆ। ਸੱਚ ਸੂਰਜ ਪਰਗਾਸ ਹੈ ਕੂੜੋ ਘੁੱਗੂ ਕੁਝ ਨ ਸੁਝੈ। ਸੱਚ ਵਨਸਪਤ ਬੋਹੀਐ ਕੂੜੋਂ ਵਾਸ ਨ ਚੰਦਨ ਬੁਝੈ। ਸੱਚੋ ਸਫਲ ਤਰੋਵਰਾ ਸਿੰਮਲ ਅਫਲ ਵਡਾਈ ਲੁਝੈ। ਸਾਵਣ ਵਣ ਹਰਿਆਵਲੇ ਸੁੱਕੈ ਅੱਕ ਜਵਾਹਾਂ ਰੁਝੈ। ਮਾਣਕ ਮੋਤੀ ਮਾਨਸਰ ਸੰਖ ਨਿਸਖਣ ਹਸਤਨ ਦੁਜੈ। ਸੱਚ ਗੰਗਦੋਕ ਨਿਰਮਲਾ ਕੂੜ ਰਲੈ ਮਦ ਪ੍ਰਗਟ ਗੁਜੈ। ਸੱਚ ਸੱਚਾ ਕੂੜ ਕੂੜੋ ਖੁਜੈ।
ਸੱਚ ਕੂੜ ਦੁਇ ਝਗੜੂ, ਝਗੜਾ ਕਰਦੇ ਚਉਤੈ ਆਇਆ। ਅੱਗੇ ਸੱਚਾ ਸੱਚ ਨਿਆਏ, ਆਪ ਹਜੂਰ ਦੋਵੈ ਝਗੜਾਇਆ। ਸੱਚ ਸੱਚਾ ਕੂੜ ਕੂੜਿਆਰ ਪੰਚਾ, ਵਿੱਚੋਂ ਦੋ ਕਰ ਸਮਝਾਇਆ। ਸੱਚ ਜਿੱਤਾ ਕੂੜ ਹਾਰਿਆ, ਕੂੜ ਕੂੜਾ ਕਰ ਸੈਰ ਫਿਰਾਇਆ। ਸਚਿਆਰੇ ਸ਼ਾਬਾਸ਼ ਹੈ, ਕੂੜਿਆਰੇ ਫਿਟ ਫਿਟ ਕਰਾਇਆ। ਸੱਚ ਲੈਣਾ ਕੂੜ ਦੇਵਣਾ, ਖਤ ਸਦਾਗਲ ਲਿਖ ਦਿਵਾਇਆ। ਆਪ ਠਗਾਏ ਨ ਠੱਗੀਐ, ਠੱਗਣ ਹਾਰੇ ਆਪ ਠਗਾਇਆ। ਵਿਰਲਾ ਸੱਚ ਵਿਹਾਜਣ ਆਇਆ। ਕੂੜ ਸੁੱਤਾ ਸੱਚ ਜਾਗਦਾ, ਸੱਚ ਸਾਹਿਬ ਦੇ ਮਨ ਭਾਇਆ। ਸੱਚ ਸੱਚੇ ਕਰ ਪਾਹਰੂ, ਸੱਚ ਭੰਡਾਰ ਉੱਤੇ ਬਹਿਲਾਇਆ। ਸੱਚ ਆਗੂ ਅਨੇਰ ਕੂੜ, ਉੱਜੜ ਦੂਜਾ ਭਉ ਚਲਾਇਆ। ਸੱਚ ਸੱਚੇ ਕਰ ਫੌਜਦਾਰ, ਰਾਹ ਚਲਾਵਣ ਜੋਗ ਪਠਾਇਆ। ਜਗ ਭਵਜਲ ਮਿਲ ਸਾਧ ਸੰਗ, ਗੁਰ ਬੋਇਥੈ ਚਾੜ ਤਰਾਇਆ। ਕਾਮ ਕ੍ਰੋਧ ਲੋਭ ਮੋਹ, ਫੜ ਅਹੰਕਾਰ ਗਰਦਨ ਮਰਵਾਇਆ। ਪਾਰ ਪਏ ਗੁਰ ਪੂਰਾ ਪਾਇਆ। ਲੂਣ ਸਾਹਿਬ ਦਾ ਖਾਏ ਕੈ, ਰਣ ਅੰਦਰ ਲੜ ਮਰੇ ਸੋ ਜਾਪੈ। ਸਿਰ ਵੱਢੈ ਹਥਿਆਰ ਕਰ, ਵਰਿਆਮਾ ਵਰਿਆਮ ਸਿਆਪੈ। ਤਿਸ ਪਿਛੈ ਜੋ ਇਸਤਰੀ, ਥਪ ਥੇਈ ਦੇ ਵਰੈ ਸਰਾਪੈ। ਪੋਤੈ ਪੁੱਤ ਵਡੇਰੀਅਨ, ਪਰਵਾਰੈ ਸਾਧਾਰ ਪਰਾਪੈ। ਵਖਤੈ ਉਪਰ ਲੜ ਮਰੇ, ਅੰਮ੍ਰਿਤ ਵੇਲੇ ਸ਼ਬਦ ਅਲਾਪੈ। ਸਾਧ ਸੰਗਤ ਵਿੱਚ ਜਾਏ ਕੈ, ਹਉਮੈ ਮਾਰ ਮਰੈ ਆਪ ਆਪੈ। ਲੜ ਮਰਨਾ ਤੈ ਸਤੀ ਹੋਣ, ਗੁਰਮੁਖ ਪੰਥ ਪੂਰਨ ਪਰਤਾਪੈ। ਸੱਚ ਸਿਦਕ ਸੱਚ ਪੀਰ ਪਛਾਪੈ। ਨਿਹਚਲ ਸੱਚਾ ਥਿਉ ਹੈ, ਸਾਧ ਸੰਗ ਪੰਜੇ ਪ੍ਰਧਾਨਾ। ਸਤ ਸੰਤੋਖ ਦਇਆ ਧਰਮ ਅਰਥ ਸਮਰੱਥ ਸਭੋ ਬੰਧਾਨਾ। ਗੁਰ ਉਪਦੇਸ਼ ਕਮਾਵਣਾ, ਗੁਰਮੁਖ ਨਾਮ ਦਾਨ ਇਸ਼ਨਾਨਾ। ਮਿੱਠਾ ਬੋਲਣ ਨਿਵ ਚੱਲਣ, ਹੱਥੋਂ ਦੇਣ ਭਗਤ ਗੁਰ ਗਿਆਨਾ। ਦੁਹੀ ਸਰਾਹੀ ਸੁਰਖਰੂ, ਸੱਚ ਸ਼ਬਦ ਵਜੈ ਨਿਸ਼ਾਨਾ।
ਚੱਲਣ ਜਿਨੀ ਜਾਣਿਆ ਜਗ ਅੰਦਰ ਵਿਰਲੇ ਮਹਿਮਾਨਾ, ਆਪ ਗਵਾਏ ਤਿਸ ਕੁਰਬਾਨਾ। ਕੂੜ ਅਹੀਰਾਂ ਪਿੰਡ ਹੈ, ਪੰਜ ਦੂਤ ਵਸਨ ਬੁਰਿਆਰਾ। ਕਾਮ ਕ੍ਰੋਧ ਵਿਰੋਧ ਨਿਤ, ਲੋਭ ਮੋਹ ਧ੍ਰੋਹ ਅਹੰਕਾਰਾ। ਖਿੰਝੋ ਤਾਣ ਅਸਾਧ ਸੰਗ, ਵਰਤੈ ਪਾਪੈ ਦਾ ਵਰਤਾਰਾ। ਪਰ ਧਨ ਪਰ ਨਿੰਦਾ, ਪਿਆਰ ਪਰ ਨਾਰੀ, ਸਿਉ ਵੱਡੇ ਵੇਕਾਰਾ। ਖਲ ਹਲ ਮੂਲ ਨ ਚੁੱਕਈ, ਰਾਜ ਡੰਡ ਜਮ ਡੰਡ ਕਰਾਰਾ। ਦੁਹੀ ਸਰਾਹੀ ਜਰਦਰੂ, ਜੰਮਣ ਮਰਨ ਨਰਕ ਅਵਤਾਰਾ। ਅੱਗੀ ਫਲ ਹੋਵਨ ਅੰਗਿਆਰਾ। ਸੱਚ ਸਪੂਰਨ ਨਿਰਮਲਾ, ਤਿਸ ਵਿੱਚ ਕੂੜ ਨ ਰਲਦਾ ਰਾਈ। ਅੱਖੀਂ ਕਤ ਨ ਸੰਜਰੈ, ਤਿਣ ਔਖਾ ਦੁਖ ਰੈਣ ਵਿਹਾਈ। ਭੋਜਨ ਅੰਦਰ ਮੱਖ ਜਿਉ, ਹੋਏ ਦੁਕੰਦਾ ਫੇਰ ਕਢਾਈ। ਰੂਈ ਅੰਦਰ ਚਿਣਗ ਵਾਂਗ, ਦਾਹੇ ਭਸਮੰਤ ਕਰੇ ਦੁਖਦਾਈ। ਕਾਂਜੀ ਦੁੱਧ ਕੁਸੁੱਧ ਹੋਏ, ਫਿਟੈ ਸਾਧੂ ਵੰਨੋ ਜਾਈ। ਮੋਹਰਾ ਚੁਖਕ ਚਖਿਆ, ਪਾਤਸ਼ਾਹ ਮਾਰੇ ਸਹਸਾਈ। ਸੱਚ ਅੰਦਰ ਕਿਉ ਕੂੜ ਕਮਾਈ ਸਮਾਈ। ਗੁਰਮੁਖ ਸਾਚਾ ਲਿਪਤ ਹੈ, ਕੂੜੋਂ ਲੇਪ ਨ ਲੱਗੈ ਭਾਈ। ਚੰਦਨ ਸਪੀ ਵੇੜਿਆ, ਚੜੇ ਨ ਵਿਸ ਨ ਵਾਸ ਕਟਾਈ। ਪਾਰਸ ਅੰਦਰ ਪੱਥਰਾ, ਅਸ਼ਟ ਧਾਤ ਮਿਲ ਵਿਗੜ ਨ ਜਾਈ। ਗੰਗ ਸੰਗ ਅਪਵਿੱਤਰ ਜਲ, ਕਰ ਨ ਸਕੈ ਅਪਵਿੱਤਰ ਮਿਲਾਈ। ਸਾਇਰ ਅਗ ਨ ਲੱਗਈ, ਮੇਰ ਸੁਮੇਰ ਨ ਬਹੁ ਡੁਲਾਈ। ਬਾਣ ਨ ਧੁਰ ਅਸਮਾਨ ਜਾਏ, ਵਹਿੰਦੜ ਪਿਛੈ ਪਛਤਾਈ। ਓੜਕ ਕੂੜ ਕੂੜੋ ਹੋਏ ਜਾਈ। ਸੱਚ ਸਚਾਵਾ ਮਣ ਹੈ, ਕੂੜ ਕੜਾਵੀ ਬਣੀ ਮਨੂਰੀ। ਕੂੜੇ ਕੂੜੀ ਪਾਏ ਹੈ, ਸੱਚ ਸਚਾਵੀ ਗੁਰਮਤਿ ਪੂਰੀ। ਕੂੜੇ ਕੂੜਾ ਜੋਰ ਹੈ, ਸੱਚ ਸਤਾਣੀ ਗਰਬ ਗੁਰੂਰੀ। ਕੂੜ ਨ ਦਰਗਹਿ ਮੰਨੀਐ, ਸੱਚ ਸੁਹਾਵਾ ਸਦਾ ਹਜੂਰੀ। ਸ਼ੁਕਰਾਨਾ ਹੈ ਸੱਚ ਘਰ, ਕੂੜ ਕੁਫਰ ਘਰ ਨਾ ਸਬੂਰੀ।
ਹਸਤ ਚਾਲ ਹੈ ਸੱਚ ਦੀ, ਕੂੜ ਕੁੜੰਗੀ ਚਾਲ ਭਿੜੂਰੀ। ਮੂਲੀ ਪਾਨ ਡਿਕਾਰ ਜਿਉ, ਮੁੱਲ ਨਾ ਤੁਲ ਲਸਣ ਕਸਤੂਰੀ। ਬੀਜੈ ਵਿਸ ਨਾ ਖਾਵੈ ਚੂਰੀ। ਸੱਚ ਸੁਭਾਉ ਮਜੀਠ ਦਾ, ਸਹੈ ਅਵਟਣ ਰੰਗ ਚੜਾਏ। ਸਣ ਜਿਉ ਕੂੜ ਸੁਭਾਉ ਹੈ, ਖਲ ਕਢਾਏ ਵਟਾਏ ਬਨਾਏ। ਚੰਨਣ ਪਰ ਉਪਕਾਰ ਕਰ, ਅਫਲ ਸਫਲ ਵਿੱਚ ਵਾਸ ਵਸਾਏ। ਵੱਡਾ ਵਿਕਾਰੀ ਵੰਸ ਹੈ, ਹਉਮੈ ਜਲੈ ਗਵਾਂਢ ਜਲਾਏ। ਜਾਣ ਅਮਿਓ ਰਸ ਕਾਲ ਕੂਟ, ਖਾਧੈ ਮਰੈ ਮੁਏ ਜਿਵਾਏ। ਦਰਗਹਿ ਸੱਚ ਕਬੂਲ ਹੈ, ਕੂੜੋ ਦਰਗਹਿ ਮਿਲੈ ਸਜਾਏ। ਜੋ ਬੀਜੈ ਸੋਈ ਫਲ ਖਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।